ਉਹ ਚਮਚਾ ਕਿਹਾ ਤੀ ਚਮਚਾ।
ਚਲਿਏ, ਠੀਕ ਹੈ ਜੀ।
ਜਿਵੇਂ ਦੀ ਲੱਗੀ ਉਹਨੂੰ ਥੋੜਾ ਜਿਹਾ ਵਧਾ ਚੜਾ ਕੇ, ਜੇ ਬੁਰੀ ਲੱਗੀ ਤਾਂ ਵਧਾ ਚੜਾ ਕੇ ਲਿਖ ਦਿਓ, ਬੋਲ ਦਿਓ, ਦੱਸ ਦਿਓ। ਜੇ ਚੰਗੀ ਲੱਗੀ ਤੇ ਤਦ ਵੀ ਅੱਛੀ ਲੱਗੀ ਜ਼ਰੂਰ ਅੱਛਾ ਲਿਖਿਓ, ਮਾੜੀ ਲੱਗੀ ਤੇ ਮਾੜਾ ਵੀ ਲਿਖਿਓ, ਤਾਂ ਕਿ ਅਸੀਂ ਅੱਗੇ ਤੋਂ ਹੋਰ ਅੱਛਾ ਕੰਮ ਕਰ ਸਕੀਏ। ਕਿ ਅੱਜ ਸਾਡੇ ਚਿਹਰੇ ਜਿਹੜੇ ਉਹ ਚਮਕ ਰਹੇ ਨੇ ਔਰ ਸਾਨੂੰ ਲੱਗ ਰਿਹਾ ਕਿ ਇਹ ਕਹਾਣੀ ਜਿਹੜੀ ਹੈ ਪੰਜਾਬੀਆਂ ਨੂੰ ਪਸੰਦ ਆਏਗੀ, ਕਿਉਂਕਿ ਬੜੀ ਫਰੈਸ਼ਨੈਸ ਹੈ ਇਹਦੇ ਵਿੱਚ, ਬੜੀ ਕਿਊਟਨੈਸ ਹੈ ਇਹਦੇ ਵਿੱਚ ਔਰ ਪੰਜਾਬੀਆਂ ਦੀ ਜ਼ਿੰਦਗੀ ਦੇ ਨਾਲ ਐ ਖਹਿ ਕੇ ਲੰਘਦੀ ਹੈ ਇਹ ਕਹਾਣੀ।
ਅਠਾਰਾਂ ਦਿਨ ਦੇ ਵਿੱਚ ਕਿ ਸਤਾਰਾਂ ਕਿ ਅਠਾਰਾਂ ਦਿਨ ਦੇ ਵਿੱਚ ਫਿਲਮ ਜਿਹੜੀ ਕੰਪਲੀਟ ਹੋਈ। ਮੈਨੂੰ ਯਾਦ ਹੈ ਕਿ ਸਤਾਈ ਦਸੰਬਰ ਨੂੰ ਆਪਾਂ ਸ਼ੁਰੂ ਕੀਤੀ ਸੀ ਤੇ ਮੇਰੇ ਖਿਆਲ ਚ ਲੋਹੜੀ ਤੋਂ ਇੱਕ ਅੱਧਾ ਦਿਨ ਅੱਗੇ ਪਿੱਛੇ ਤੇਰਾਂ ਜਾਂ ਚੌਦਾਂ ਨੂੰ ਇਹ ਫਿਲਮ ਜਿਹੜੀ ਹੈ, ਅਸੀਂ ਤਾਂ ਮਤਲਬ ਗਿਆਰਾਂ ਨੂੰ ਵਾਪਸ ਵੀ ਆ ਗਏ ਸੀ ਅੰਮ੍ਰਿਤਸਰ।
ਮੈਂ ਸੱਚ ਕਹਿ ਰਿਹਾ, ਉਹ ਪੰਜਾਬ ਦੇ ਇਸ ਲੈਵਲ ਦੇ ਹੀਰੇ ਐਕਟਰਸ, ਮੈਂ ਕਹਾਂ ਇਸ ਲੈਵਲ ਦੇ ਹੀਰੇ ਐਕਟਰਸ ਹੈ ਕਿ ਜੇ ਉਹ ਨਾ ਚਾਹੇ, ਇਹਨਾਂ ਦੇ ਸਾਹਮਣੇ ਕੋਈ ਐਕਟਰ ਟਿਕ ਨਹੀਂ ਸਕਦਾ। ਮੈਨੂੰ ਇਸ ਰੋਲ 'ਚ ਬਹੁਤ ਵਧੀਆ ਪਤੀ ਚਾਹੀਦਾ ਸੀ ਤੇ ਮੇਰੇ ਕੋਲ ਅੱਠ ਸਾਲ ਦੀ ਪੂਰੀ ਟ੍ਰੇਨਿੰਗ ਹੈ। ਮੈਂ ਕਿਹਾ ਸੀ ਕਿ ਮੈਂ ਤੁਹਾਡਾ ਸੀਰੀ ਹਾਂ।
ਹਾਂ, ਗੱਲ ਤਾਂ ਫਿਰ ਸਹੀ ਹੈ ਨਾ ਕਿ ਮੈਨੂੰ ਪਾਣੀ ਰੋਟੀ ਤੁਸੀਂ ਲਿਆ ਕੇ ਖਵਾਉਣੀ ਹੈ।
ਹਾਂਜੀ, ਬਿਲਕੁਲ ਬਿਲਕੁਲ।
ਹਾਂ।
Thank you ਯਾਰ। ਪਤਾ ਕੀ ਹੈ, ਜਦੋਂ ਇੱਕ ਮੂਵੀ ਰਿਲੀਜ਼ ਹੋ ਰਹੀ ਹੁੰਦੀ ਹੈ ਨਾ, ਉਹਦਾ ਡਾਇਰੈਕਟਰ ਕੋਲੇ ਬਾਹਲੇ ਸ਼ਬਦ ਨਹੀਂ ਹੁੰਦੇ, ਉਹ ਆਪਦੇ ਆਰਟਿਸਟਾਂ ਦੇ ਸਹਾਰੇ ਹੁੰਦਾ ਹੈ। ਮੈਂ ਅੱਜ ਵੀ ਆਪਣੇ ਆਰਟਿਸਟਾਂ ਦੇ ਸਹਾਰੇ ਹੀ ਹਾਂ। ਇੱਕ ਅਸੀਂ ਆਪਣੇ ਵੱਲੋਂ ਫਿਲਮ ਬਣਾਈ ਹੈ, ਕੋਸ਼ਿਸ਼ ਕੀਤੀ ਹੈ। ਜੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੈ ਤਾਂ ਉਹਨੂੰ ਸਪਰੈਡ ਕਰਿਓ, ਕਿਉਂਕਿ ਜੇ ਤੁਸੀਂ ਸਪਰੈਡ ਕਰੋਗੇ, ਜੇ ਵਧੀਆ ਫਿਲਮਾਂ ਚੱਲਣਗੀਆਂ ਤਾਂ ਹੀ ਵਧੀਆ ਫਿਲਮਾਂ ਬਣਨਗੀਆਂ, ਨਹੀਂ ਫਿਰ ਧੂੜ 'ਚ ਟੱਟੂ ਤਾਂ ਚੱਲੇ ਰਿਹਾ ਹਨਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਤੁਸੀਂ ਇਹਨੂੰ ਵੱਧ ਤੋਂ ਵੱਧ ਸਪਰੈਡ ਕਰਿਓ ਹਨਾ, ਤਾਂ ਕਿ ਵਧੀਆ ਫਿਲਮਾਂ ਬਣਾਉਣ ਦੀ ਸਾਡੇ 'ਚ ਹਿੰਮਤ ਆ ਸਕੇ।
ਸੋ ਤੁਸੀਂ ਸਾਰਿਆਂ ਨੇ ਫਿਲਮ ਦੇਖੀ, ਜਿਵੇਂ ਦੀ ਲੱਗੀ ਉਹਨੂੰ ਥੋੜਾ ਜਿਹਾ ਵਧਾ ਚੜਾ ਕੇ, ਜੇ ਬੁਰੀ ਲੱਗੀ ਤਾਂ ਵਧਾ ਚੜਾ ਕੇ ਲਿਖ ਦਿਓ, ਬੋਲ ਦਿਓ, ਦੱਸ ਦਿਓ। ਜੇ ਚੰਗੀ ਲੱਗੀ ਤੇ ਤਦ ਵੀ, ਕਿਉਂਕਿ ਤੁਹਾਡਾ ਜਿਹੜਾ ਕਿਹਾ ਵਾ ਉਹ ਲੋਕਾਂ ਨੇ ਸੱਚ ਮੰਨਣਾ। ਸੋ ਜਿਵੇਂ ਵੀ ਤੁਹਾਨੂੰ ਲੱਗਾ, ਜੇ ਅੱਛੀ ਲੱਗੀ ਜ਼ਰੂਰ ਅੱਛਾ ਲਿਖਿਓ, ਮਾੜੀ ਲੱਗੀ ਤੇ ਮਾੜਾ ਵੀ ਲਿਖਿਓ, ਤਾਂ ਕਿ ਅਸੀਂ ਅੱਗੇ ਤੋਂ ਹੋਰ ਅੱਛਾ ਕੰਮ ਕਰ ਸਕੀਏ। ਤੁਹਾਡੇ ਰਿਵਿਊਜ਼ ਜਿਹੜੇ ਨੇ ਸਾਨੂੰ ਹੋਰ ਅੱਛਾ, ਹੋਰ ਬਿਹਤਰ ਕਰਨ ਲਈ ਹਮੇਸ਼ਾ ਸਾਡੇ ਸਿਰ ਦੇ ਉੱਤੇ ਇੱਕ ਤਲਵਾਰ ਵਾਂਗੂ ਲਟਕਦੇ ਨੇ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਵਧੀਆ ਕੰਮ ਕਰੀਏ। ਇਸ ਫਿਲਮ ਦੇ ਰਾਹੀਂ ਵੀ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਛੋਟੀ ਜੀ। ਉਹ ਦੌਰ ਜਦੋਂ ਕਿ ਬਹੁਤ ਵੱਡੇ ਵੱਡੇ ਬਜਟ ਦੀਆਂ ਫਿਲਮਾਂ ਬਣ ਰਹੀਆਂ ਤੇ ਸਾਨੂੰ ਲੱਗਦਾ ਸੀਗਾ ਕਿ ਇੱਕ ਪੈਰਲਲ ਐਸਾ ਸਿਨੇਮਾ ਵੀ ਅਸੀਂ ਜ਼ਰੂਰ ਕਰੀਏ ਜਿਹੜੀਆਂ ਬਹੁਤ ਛੋਟੇ ਬਜਟ ਦੀਆਂ ਫਿਲਮਾਂ ਹੋਣ, ਜਿਹਦੇ 'ਚ ਪ੍ਰੋਡਿਊਸਰ ਜਿਹੜਾ ਉਹ ਖਤਮ ਨਾ ਹੋਵੇ, ਉਹ ਮਰੇ ਨਾ, ਔਰ ਵਰਸਟਾਈਲ ਜਿਹੜੇ ਸਬਜੈਕਟ ਨੇ ਉਹ ਸਾਡੇ ਸਿਨੇਮੇ ਦਾ ਹਿੱਸਾ ਬਣਨ। ਔਰ ਉਸੇ ਹੀ ਕੋਸ਼ਿਸ਼ ਵਜੋਂ ਇਹ ਫਿਲਮ ਜਿਹੜੀ ਆ, ਇਹ ਅਵਤਾਰ ਭਾਜੀ ਔਰ ਅਮਨ ਦੀ ਜੋੜੀ ਜਿਹੜੀ ਇਹਨਾਂ ਨੇ ਪੇਸ਼ ਕੀਤੀ। ਮੈਂ ਬਹੁਤ ਥੈਂਕਫੁਲ ਹਾਂ ਸਾਡੇ ਪ੍ਰੋਡਿਊਸਰਸ ਦੀ, ਜਿਨ੍ਹਾਂ ਨੇ ਸਾਡੇ ਸਾਰਿਆਂ ਦੇ ਵਿੱਚ ਵਿਸ਼ਵਾਸ ਰੱਖਿਆ ਔਰ ਇਹ ਇੰਨੀ ਅੱਛੀ ਕਹਾਣੀ ਜਿਹੜੀ ਆ ਅੱਜ ਸਿਨੇਮੇ ਤੱਕ ਪਹੁੰਚੀ।
ਜਦ ਇਸ ਫਿਲਮ ਨੂੰ ਅਸੀਂ ਕੀਤਾ ਸੀ, ਉਦੋਂ ਸ਼ਾਇਦ ਇੰਜ ਸੋਚਿਆ ਸੀ ਕਿ O T T ਦੇ ਉੱਤੇ ਇਹਨੂੰ ਕਰਾਂਗੇ, ਬਟ ਫਿਲਮ ਸਾਨੂੰ ਲੱਗਾ ਕਿ ਅੱਛੀ ਬਣ ਗਈ ਹੈ ਤੇ ਇਹਨੂੰ ਸਿਨੇਮੇ ਦੇ ਵਿੱਚ ਲੈ ਕੇ ਜਾਈਏ। ਸੋ ਮੈਨੂੰ ਲੱਗਦਾ ਹੈ ਕਿ ਸਬਜੈਕਟ ਜਿਹੜਾ ਨਾ, ਉਹ ਸਭ ਤੋਂ ਪਾਵਰਫੁਲ ਚੀਜ਼ ਹੁੰਦੀ ਹੈ ਔਰ ਇਹ ਇੱਕ ਵਿਲੱਖਣ ਸਬਜੈਕਟ ਆ। ਚਾਲੀ ਪੰਤਾਲੀ ਲੱਖ ਦੇ ਕਰੀਬ ਵਿਊਜ਼ ਜਿਹੜੇ ਨੇ ਟ੍ਰੇਲਰ ਦੇ ਹੋਏ। ਉਸ ਚੀਜ਼ ਨੇ ਸਾਨੂੰ ਇੰਨਾ ਉਤਸ਼ਾਹਿਤ ਕੀਤਾ ਕਿ ਅੱਜ ਸਾਡੇ ਚਿਹਰੇ ਜਿਹੜੇ ਉਹ ਚਮਕ ਰਹੇ ਨੇ ਔਰ ਸਾਨੂੰ ਲੱਗ ਰਿਹਾ ਕਿ ਇਹ ਕਹਾਣੀ ਜਿਹੜੀ ਹੈ ਪੰਜਾਬੀਆਂ ਨੂੰ ਪਸੰਦ ਆਏਗੀ, ਕਿਉਂਕਿ ਬੜੀ ਫਰੈਸ਼ਨੈਸ ਹੈ ਇਹਦੇ ਵਿੱਚ, ਬੜੀ ਕਿਊਟਨੈਸ ਹੈ ਇਹਦੇ ਵਿੱਚ ਔਰ ਪੰਜਾਬੀਆਂ ਦੀ ਜ਼ਿੰਦਗੀ ਦੇ ਨਾਲ ਐ ਖਹਿ ਕੇ ਲੰਘਦੀ ਹੈ ਇਹ ਕਹਾਣੀ। ਸੋ ਮੈਂ ਬਹੁਤ ਆਪਣੇ ਆਪ ਨੂੰ ਬਲੈਸਡ ਫੀਲ ਕਰਦੀ ਹਾਂ ਕਿ ਮੈਂ ਇਸ ਫਿਲਮ ਦਾ ਹਿੱਸਾ ਬਣੀ। Thank you very much ਅਵਤਾਰ ਭਾਜੀ ਕਿ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਔਰ ਇੰਨਾ ਅੱਛਾ ਕਿਰਦਾਰ ਮੇਰੀ ਜ਼ਿੰਦਗੀ ਦੇ ਵਿੱਚ, ਸਿਨੇਮੇ ਦੀ ਇਸ ਲਾਈਫ ਦੇ ਵਿੱਚ ਮੇਰੇ ਹਿੱਸੇ ਆਇਆ, ਜਿਹਦੇ ਲਈ ਮੈਂ ਹਮੇਸ਼ਾ ਤੁਹਾਡੀ ਰਿਣੀ ਰਹੂੰਗੀ। ਔਰ ਮੈਂ ਉਮੀਦ ਕਰਦੀ ਹਾਂ ਕਿ ਅੱਗੋਂ ਤੋਂ ਵੀ ਸਿਨੇਮਾ ਇਸੇ ਤਰ੍ਹਾਂ ਮੇਰੇ 'ਚ ਵਿਸ਼ਵਾਸ ਰੱਖੇਗਾ ਔਰ ਮੈਂ ਕੋਸ਼ਿਸ਼ ਕਰੂੰਗੀ ਕਿ ਜੋ ਵੀ ਕੰਮ ਕਰਨ ਲਈ ਮੈਨੂੰ ਦਿੱਤਾ ਜਾਂਦਾ, ਮੈਂ ਉਹਨੂੰ ਪੂਰੀ ਤਨਦੇਹੀ ਦੇ ਨਾਲ ਕਰਾਂ। ਅੱਜ ਮੈਂ ਜੋ ਵੀ ਹਾਂ, ਉਹ ਸਭ ਤੁਹਾਡੀਆਂ ਦੁਆਵਾਂ ਸਦਕਾ, ਪਰਮਾਤਮਾ ਦੀ ਮਿਹਰ ਸਦਕਾ ਤੇ ਆਪਣੇ ਮਾਂ-ਬਾਪ ਦੀਆਂ ਚੰਗਿਆਈਆਂ ਦੇ ਸਦਕਾ। So thank you very much, thank you, so nice of you, thank you very much. ਔਰ ਖਾਸ ਤੌਰ ਤੇ ਮੈਨੂੰ ਇਸ ਗੱਲੋਂ ਬਹੁਤ ਅੱਛਾ ਲੱਗਾ ਕਿ ਮੈਂ ਹਰਦੀਪ ਹੁਣਾਂ ਦੇ ਨਾਲ ਬੜੇ ਲੰਮੇ ਸਮੇਂ ਦੇ ਬਾਅਦ ਸਕਰੀਨ ਸ਼ੇਅਰ ਕੀਤੀ। ਬਹੁਤ ਕੰਫਰਟੇਬਲ ਫੀਲ ਕਰਦੇ ਹੋ ਜਦੋਂ ਤੁਹਾਡਾ ਆਪਣਾ ਹੀ ਸਾਥੀ ਤੁਹਾਡੇ ਆਪੋਜ਼ਿਟ ਖੜਾ ਹੋਵੇ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਹੁਤ ਨੈਚੁਰਲ ਹੋ ਜਾਂਦੀਆਂ, ਕਿਉਂਕਿ being an artist husband wife ਦੇ ਕਿਰਦਾਰ ਕਰਦਿਆਂ ਕੁਝ ਲਿਮਿਟੇਸ਼ਨਸ ਹੁੰਦੀਆਂ ਨੇ, ਬਟ ਇਹ ਵਾਲੀ ਫਿਲਮ ਕਰਦਿਆਂ ਸਾਰਾ ਕੁਝ ਹੀ ਅਨਲਿਮਟਿਡ ਸੀਗਾ। ਸਾਰਾ ਕੁਝ ਇਸ ਕਰਕੇ ਕਿ ਹਸਬੈਂਡ ਵਾਈਫ ਦੇ ਰਿਸ਼ਤੇ 'ਚ ਅਸੀਂ ਨੈਚੁਰਲੀ ਵੀ ਹਸਬੈਂਡ ਵਾਈਫ ਹਾਂ ਤੇ ਉਹ ਕੋਈ ਲਿਮਿਟੇਸ਼ਨਸ ਨਹੀਂ। ਦੂਸਰੇ ਨੰਬਰ ਦੇ ਉੱਤੇ ਆਰਿਆ ਇੰਨਾ ਕਿਊਟ ਕਿ ਡਿਊਰਿੰਗ ਦਾ ਫਿਲਮ ਵੀ ਔਰ ਉਸ ਤੋਂ ਪਹਿਲਾਂ ਵੀ, ਉਸ ਤੋਂ ਬਾਅਦ ਵੀ ਹਮੇਸ਼ਾ ਸਾਨੂੰ ਲੱਗਦਾ ਰਿਹਾ ਕਿ ਸਾਡਾ ਆਪਣਾ ਹੀ ਬੱਚਾ ਹੈ, ਸਾਡਾ ਆਪਣਾ ਹੀ ਪੁੱਤ ਹੈ। ਅਸੀਂ ਇੱਕ ਛਿਣ ਵੀ ਇਸ ਚੀਜ਼ ਨੂੰ ਮਹਿਸੂਸ ਨਹੀਂ ਕੀਤਾ ਕਿ ਅਸੀਂ ਕਿਸੇ ਹੀਰੋ ਦੇ ਨਾਲ ਕੰਮ ਕਰ ਰਹੇ ਹਾਂ। ਮੈਨੂੰ ਲੱਗਦਾ ਹੈ ਕਿ ਜਿਸ ਪਰਿਵਾਰ ਤੋਂ ਇਹ ਆਇਆ ਕਿ ਮਤਲਬ thanks to Raj Babbar ਜੀ, ਨਾਦਰਾ ਜੀ, ਇੰਨੀਆਂ ਚੰਗੀਆਂ ਚੀਜ਼ਾਂ ਉਹਨਾਂ ਨੇ ਇਹਨੂੰ ਸਿਖਾਈਆਂ। ਬੰਬੇ ਵਰਗੇ ਸ਼ਹਿਰ ਦੇ ਵਿੱਚ ਰਹਿ ਕੇ ਵੀ ਪੰਜਾਬ ਦੀਆਂ ਕਦਰਾਂ ਕੀਮਤਾਂ ਇਸ ਬੱਚੇ ਦੇ ਅੰਦਰ ਨੇ ਔਰ ਆਰਿਆ ਜ਼ਬਰਦਸਤ ਐਕਟਰ ਆ। ਰਾਜ ਜੀ ਵਾਂਗੂ ਹਰ ਇਮੋਸ਼ਨ ਨੂੰ ਬਹੁਤ ਵਧੀਆ ਤਰੀਕੇ ਨਾਲ ਇਹਨੇ ਕੈਰੀ ਕੀਤਾ ਫਿਲਮ ਦੇ ਵਿੱਚ। ਸਿਰਫ ਰੋਮਾਂਟਿਕ ਹੀਰੋ ਨਹੀਂ, ਇਹ ਵਿਲਨ ਵੀ ਜ਼ਬਰਦਸਤ ਹੈ, ਇਹ ਇਮੋਸ਼ਨਲ ਹੀਰੋ ਵੀ ਜ਼ਬਰਦਸਤ ਹੈ, ਇਹ ਕਾਮੇਡੀ ਹੀਰੋ ਵੀ ਜ਼ਬਰਦਸਤ ਹੈ। ਇੱਕ ਨਵੀਂ ਸ਼ੁਰੂਆਤ ਦੇ ਲਈ ਮੇਰੇ ਵੱਲੋਂ ਆਰਿਆ ਨੂੰ ਬਹੁਤ ਬਹੁਤ ਮੁਬਾਰਕਾਂ। Thank you
ਅੱਛਾ, ਮੈਂ ਵਿੱਚ ਮਾੜਾ ਜਿਹਾ ਐਡ ਕਰਦਾ ਇੱਕ ਚੀਜ਼।
ਜੀ।
ਇੱਕ ਆਹ ਬੰਦਾ ਹੈ ਜਿਹੜਾ ਸਾਰੀਆਂ ਪ੍ਰਮੋਸ਼ਨ ਗਾਇਬ ਰਹਿੰਦਾ, ਔਰ ਆ ਜਾਓ ਹਨਾ। ਸਭ ਤੋਂ ਵੱਧ ਦਿਮਾਗ ਜੇ ਮੈਂ ਚੱਟਿਆ ਤਾਂ ਇਹਦਾ ਚੱਟਿਆ ਬਿਠਾ ਕੇ ਵੀ ਪੁੱਤ ਐ ਨਹੀਂ ਐ ਲਿਖਣੀ, ਕਿ ਐ ਨਹੀਂ ਐ ਲਿਖਣੀ ਹੈ, ਹਨਾ। ਬਹੁਤ ਵਧੀਆ ਪੁੱਤ, thank you ਪੁੱਤ, ਤੂੰ ਬਹੁਤ ਵਧੀਆ, ਬਹੁਤ ਮਿਹਨਤ ਕੀਤੀ।
Thank you ਬਾਈ ਜੀ, thank you, thank you ਜੀ।
ਇੱਕ ਆ ਰਾਮ ਸਿੰਘ ਜੀ ਨੇ ਜਿਹਨੇ ਮੈਨੂੰ ਸ਼ੁਰੂਆਤ ਕਰਵਾਈ ਸੀਗੀ ਮਿੱਟੀ ਨਾ ਫਰੋਲ ਜੋਗੀਆ ਤੋਂ।
ਬਹੁਤ ਸ਼ੁਕਰੀਆ ਜੀ ਤੁਹਾਡਾ ਸਭ ਦਾ, ਤੁਸੀਂ ਆਏ। ਫਿਲਮ ਤੁਸੀਂ ਵੇਖ ਲਈ ਹੈ, ਹੁਣ ਮੈਂ ਫਿਲਮ ਬਾਰੇ ਤੇ ਕੁਝ ਨਹੀਂ ਕਹਿ ਸਕਦਾ, ਉਹ ਤੇ ਤੁਸੀਂ ਕਹਿਣਾ। ਤੇ ਕੋਸ਼ਿਸ਼ ਹੁੰਦੀ ਹੈ ਕਿ ਅੱਛਾ ਕੰਮ ਹੋਵੇ, ਕਿਉਂਕਿ ਮਹਿਜ਼ ਅਠਾਰਾਂ ਦਿਨ ਦੇ ਵਿੱਚ ਕਿ ਸਤਾਰਾਂ ਕਿ ਅਠਾਰਾਂ ਦਿਨ ਦੇ ਵਿੱਚ ਫਿਲਮ ਜਿਹੜੀ ਕੰਪਲੀਟ ਹੋਈ। ਮੈਨੂੰ ਯਾਦ ਹੈ ਕਿ ਸਤਾਈ ਦਸੰਬਰ ਨੂੰ ਆਪਾਂ ਸ਼ੁਰੂ ਕੀਤੀ ਸੀ ਤੇ ਮੇਰੇ ਖਿਆਲ 'ਚ ਲੋਹੜੀ ਤੋਂ ਇੱਕ ਅੱਧਾ ਦਿਨ ਅੱਗੇ ਪਿੱਛੇ ਤੇਰਾਂ ਜਾਂ ਚੌਦਾਂ ਨੂੰ ਇਹ ਫਿਲਮ ਜਿਹੜੀ ਹੈ, ਅਸੀਂ ਤਾਂ ਮਤਲਬ ਗਿਆਰਾਂ ਨੂੰ ਵਾਪਸ ਵੀ ਆ ਗਏ ਸੀ ਅੰਮ੍ਰਿਤਸਰ। ਸੋ ਉੱਥੇ ਹੀ ਕਹਾਣੀ ਇਹਨਾਂ ਨੇ ਸੁਣਾਈ ਔਰ ਕਹਾਣੀ ਸੁਣੀ, ਔਰ ਮੈਨੂੰ ਮੇਰੇ ਲਈ ਸਭ ਤੋਂ ਵੱਡਾ ਚੈਲੰਜ ਸੀ ਕਿ ਮੈਨੂੰ ਕਹਿੰਦੇ ਕਿ ਤੁਸੀਂ ਨਾ ਇਹ ਜਿਹੜਾ ਕਰੈਕਟਰ ਇਹਨੂੰ ਮਲਵਈ ਭਾਸ਼ਾ 'ਚ ਕਰੋ। ਤੇ ਮੇਰੇ ਲਈ ਕਿਉਂਕਿ ਚਲੋ ਥੀਏਟਰ ਦੀ ਬੈਕਗਰਾਉਂਡ ਹੈ, ਉਹ ਥੋੜ੍ਹਾ ਸਹਾਈ ਹੁੰਦੀ ਇਸ ਚੀਜ਼ ਦੇ ਵਿੱਚ, ਤੇ ਉਸੇ ਵੇਲੇ ਉਸ ਕਰੈਕਟਰ ਨੂੰ ਉਹਦੇ ਵਿੱਚ ਕਰਨਾ, ਹੁਣ ਪਤਾ ਨਹੀਂ ਮੈਂ ਕਿੰਨਾ ਕੁ ਸਫਲ ਹੋਇਆ, ਸੋ ਇਹ ਤੁਸੀਂ ਦੱਸਣਾ। ਤੇ ਬਾਕੀ ਸਾਰੀ ਟੀਮ ਬਹੁਤ ਵਧੀਆ ਸੀ। ਅਵਤਾਰ ਭਾਜੀ ਖੁਦ ਬਹੁਤ ਕਮਾਲ ਦੇ ਇਨਸਾਨ ਨੇ। ਜਿਹੜੇ ਟਾਈਮ 'ਤੇ ਕੰਮ ਸ਼ੁਰੂ ਹੁੰਦਾ ਸੀ ਉਸੇ ਟਾਈਮ 'ਤੇ ਹੀ ਮਤਲਬ ਸੋਚਿਆ ਜਾਂਦਾ ਸੀ, ਇਹ ਨਹੀਂ ਸੀ ਕਿ ਅੱਜ ਦਾ ਕੰਮ ਕੱਲ੍ਹ 'ਤੇ ਬਿਲਕੁਲ ਨਹੀਂ ਸੀ ਛੱਡਿਆ ਜਾਂਦਾ। ਜਿਹੜਾ ਇੱਕ ਦਿਨ ਦਾ ਕੰਮ ਉਹ ਸਾਰਾ ਕੰਪਲੀਟ ਕੀਤਾ ਜਾਂਦਾ ਸੀ। ਸਵੇਰੇ ਸਾਨੂੰ ਹੋਟਲ ਤੋਂ ਆਪਣੀ ਗੱਡੀ 'ਚ ਬਿਠਾ ਲੈਂਦੇ ਸੀ ਤੇ ਇਹ ਖੁਦ ਜਪਜੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ। ਜਦੋਂ ਪਾਠ ਦੀ ਸਮਾਪਤੀ ਹੁੰਦੀ ਸੀ ਅਸੀਂ ਲੋਕੇਸ਼ਨ 'ਤੇ ਪਹੁੰਚ ਜਾਂਦੇ ਸੀ ਤੇ ਬੜੇ ਵਧੀਆ ਤੇ ਬੜੇ ਖੁਸ਼ਗਵਾਰ ਮਾਹੌਲ ਦੇ ਵਿੱਚ ਜਿਹੜਾ ਕੰਮ ਸ਼ੁਰੂ ਹੋ ਜਾਂਦਾ ਸੀ ਤੇ ਬਹੁਤ ਮਜ਼ਾ ਆਇਆ ਅਵਤਾਰ ਜੀ ਤੁਹਾਡਾ ਕੰਮ ਕਰਦੇ ਹਾਂ। ਆਰਿਆ ਦੇ ਨਾਲ ਤਾਂ ਸਾਡਾ ਬਿਲਕੁਲ ਇਹ ਸਾਨੂੰ ਲੱਗਾ ਹੀ ਨਹੀਂ, ਕਿਉਂਕਿ ਉਦੋਂ ਨਵਾਂ ਨਵਾਂ ਸਾਡਾ ਬੇਟਾ ਅਮਰੀਕਾ ਗਿਆ ਸੀ ਤੇ ਸਾਨੂੰ ਇਹ ਫਿਲਮ ਦੋਨਾਂ ਨੂੰ ਇਕੱਠਿਆਂ ਨੂੰ ਮਿਲ ਗਈ ਤੇ ਅਸੀਂ ਘਰ ਦੇ ਵਿੱਚ ਹੀ ਆਪਣੇ ਬੱਚੇ ਨੂੰ ਬਹੁਤ ਯਾਦ ਕਰਦੇ ਸੀ ਤੇ ਜਦੋਂ ਉੱਥੇ ਗਏ ਤੇ ਸਾਨੂੰ ਇਹ ਅਹਿਸਾਸ ਹੀ ਨਹੀਂ ਹੋਇਆ, ਸੀ ਬੜਾ ਚਿਰ ਇਹਨਾਂ ਦੇ ਨਾਲ ਹੀ ਇੱਦਾਂ ਵਿਚਰਦੇ ਰਹੇ ਤੇ ਉਹ ਜਿਹੜਾ ਸਾਨੂੰ ਵਿਛੋੜੇ ਦਾ ਥੋੜ੍ਹਾ ਦਰਦ ਸੀ ਉਹ ਵੀ ਕਮ ਹੋਇਆ। ਔਰ ਹੁਣ ਆਰਿਆ ਨਾਲ ਸਾਡੀ ਐਡੀ ਵਧੀਆ ਸਾਂਝ ਹੈ ਕਿ ਬਹੁਤ ਵਧੀਆ, ਔਰ ਪਰਮਾਤਮਾ ਕਰੇ ਇਹ ਸਾਂਝਾਂ, ਇਹ ਜਿਹੜੀਆਂ ਮੁਹੱਬਤਾਂ ਨੇ ਇਸੇ ਤਰ੍ਹਾਂ ਜਿਉਂਦੀਆਂ ਵਸਦੀਆਂ ਰਹਿਣ। ਪੰਜਾਬੀ ਸਿਨੇਮਾ ਇਸੇ ਤਰ੍ਹਾਂ ਨਵੇਂ ਨਵੇਂ ਐਕਸਪੈਰੀਮੈਂਟ ਕਰੇ, ਨਵੀਆਂ ਨਵੀਆਂ ਕਹਾਣੀਆਂ ਦੇ ਉੱਤੇ ਅੱਛਾ ਕੰਮ ਹੋਵੇ ਔਰ ਅਸੀਂ ਸਾਰੇ ਜਣੇ ਇਸ ਸਿਨੇਮੇ ਦਾ ਹਿੱਸਾ ਹਾਂ ਔਰ ਪਰਮਾਤਮਾ ਕਰੇ ਸ਼ਾਲਾ ਕਿ ਕਦੇ ਵੀ ਕਿਤੇ ਕੁੜੱਤਣ ਨਾ ਹੋਵੇ। ਇਸੇ ਤਰ੍ਹਾਂ ਪੰਜਾਬੀ ਸਿਨੇਮਾ ਜਿੰਦਾਬਾਦ ਰਹੇ, ਪੰਜਾਬੀਅਤ ਜਿੰਦਾਬਾਦ ਰਹੇ। ਜਿੱਥੇ ਪੰਜਾਬੀਆਂ ਦਾ ਪੈਰ ਉੱਥੇ ਸਦਾ ਖੈਰ। ਹਾਂਜੀ, ਉਹ ਚਮਚਾ ਕਿਹਾ ਤੀ ਚਮਚਾ।
ਚਾਚਾ ਇੱਕ ਵਾਰ। ਸਤਿ ਸ਼੍ਰੀ ਅਕਾਲ ਜੀ, thank you. ਮੈਂ ਇਸ ਵੇਲੇ ਬਹੁਤ, ਮੈਂ ਕੀ ਕਹਾਂ, ਮੈਂ ਬਹੁਤ ਐਕਸਾਈਟਿਡ ਵੀ ਹਾਂ। ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਕਾਫੀ ਹੱਦ ਤੱਕ ਮੈਂ ਨਰਵਸ ਸੀ ਕਿ ਆਡੀਅੰਸ ਨੂੰ ਕਿਹੋ ਜਿਹੀ ਲੱਗੇਗੀ ਫਿਲਮ, ਬਟ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਕਿ ਤੁਸੀਂ ਸਾਰੇ ਹਮੇਸ਼ਾ ਮੈਨੂੰ ਇਹ ਤਰੀਕੇ ਨਾਲ ਆਪਣੇ ਨਾਲ ਲੈ ਕੇ ਚੱਲਦੇ ਹੋ ਜਿਵੇਂ ਮੈਂ ਤੁਹਾਡੇ ਪਰਿਵਾਰ ਦਾ ਹੀ ਮੁੰਡਾ ਹਾਂ, ਤਾਂ thank you ਜੋ ਤੁਸੀਂ ਪਿਆਰ ਅੱਜ ਮੇਰੇ ਤੋਂ ਕੀ ਕਹਿੰਦਾ ਨਾ, ਉਹ ਕਾਮੇਡੀ, ਉਹ ਜੋਕਸ, ਉਹ ਸਾਰੀ ਚੀਜ਼ਾਂ ਜੋ ਮੈਂ ਕਰਦਾ ਰਹਿੰਦਾ ਮੇਰੇ ਤੋਂ ਹੋ ਵੀ ਨਹੀਂ ਰਹੀਆਂ। ਮੈਂ ਇਸ ਵੇਲੇ ਜੈਨੂਇਨਲੀ ਬਹੁਤ ਇਮੋਸ਼ਨਲ ਕਿਉਂਕਿ ਜੋ ਆਡੀਅੰਸ ਨੇ ਰਿਸਪੌਂਸ ਦਿੱਤਾ ਹੈ, ਜੋ ਤੁਸੀਂ ਸਾਰੇ ਦੇ ਰਹੇ ਹੋ, ਮੈਂ ਦਿਲੋਂ ਤੁਹਾਡੇ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਤੇ ਮੈਂ ਹਰਦੀਪ ਸਰ ਐਂਡ ਅਨੀਤਾ ਮੈਮ ਬਾਰੇ ਬਸ ਇੱਕ ਹੀ ਚੀਜ਼ ਕਹਿਣਾ ਚਾਹੁੰਦਾ ਕਿ ਮੈਂ ਸੱਚ ਕਹਿ ਰਿਹਾ, ਉਹ ਪੰਜਾਬ ਦੇ ਇਸ ਲੈਵਲ ਦੇ ਹੀਰੇ ਐਕਟਰਸ, ਮੈਂ ਕਹਾਂ ਇਸ ਲੈਵਲ ਦੇ ਹੀਰੇ ਐਕਟਰਸ ਹੈ ਕਿ ਜੇ ਉਹ ਨਾ ਚਾਹੇ ਇਹਨਾਂ ਦੇ ਸਾਹਮਣੇ ਕੋਈ ਐਕਟਰ ਟਿਕ ਨਹੀਂ ਸਕਦਾ, ਠੀਕ ਹੈ। ਤੇ ਜੇ ਮੈਂ ਕੁਝ ਵੀ ਕੀਤਾ ਇਸ ਫਿਲਮ 'ਚ, ਮੈਂ ਜੈਨੂਇਨਲੀ ਜੇ ਮੈਂ ਕੁਝ ਵੀ ਕੀਤਾ ਇਸ ਫਿਲਮ 'ਚ ਸਿਰਫ ਇਸ ਕਰਕੇ ਕਰ ਪਾਇਆ ਕਿ ਇਹਨਾਂ ਨੂੰ ਲੱਗਿਆ ਕਿ ਚੱਲ ਇਹਨੂੰ ਥੋੜਾ ਜਿਹਾ ਕਰ ਲੈਣ ਦੋ।
ਉਹ ਨਹੀਂ ਨਹੀਂ, ਨਹੀਂ, ਖੂਬਸੂਰਤੀ ਹੈ ਕਿ ਆਰੇ ਦੇ ਵਿੱਚ ਸਿੱਖਣ ਦੀ ਲਲਕ ਬਹੁਤ ਹੈ ਔਰ ਇਹ ਪੰਜਾਬੀ ਦਾ ਜਿਹੜਾ ਕੋਈ ਸ਼ਬਦ ਨਹੀਂ ਸਮਝ ਆਉਂਦੀ ਸੀ, ਅਸੀਂ ਦੱਸਦੇ ਸੀ ਤੇ ਬੜੇ ਇਹ ਬੜੇ ਹੀ ਵਧੀਆ ਢੰਗ ਦੇ ਨਾਲ ਉਹਨੂੰ ਸਵੀਕਾਰ ਕਰਦਾ ਸੀ।
ਨਹੀਂ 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 ਨਹੀਂ
ਸਾਨੂੰ ਕਦੀ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਕਿਸੇ ਬਹੁਤ ਵੱਡੇ ਹੀਰੋ ਦੇ ਨਾਲ ਕੰਮ ਕਰ ਰਹੇ ਹਾਂ।
ਅਰੇ ਨਹੀਂ,
ਇਹ ਬਹੁਤ ਵਧੀਆ ਔਰ ਬਹੁਤ ਇਨਸ਼ਾਅੱਲਾ ਪ੍ਰਮਾਤਮਾ ਕਰੇ ਤੁਸੀਂ ਹਮੇਸ਼ਾ ਬੁਲੰਦੀਆਂ ਅਤਾ ਫਰਮਾਵੇ ਤੁਹਾਨੂੰ, ਖੁਸ਼ ਰਹੋ।
thank you, thank you sir, thank you and thank you so much, thank you so much, love you all, thank you.
Thank you. ਆਜੋ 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 ਆਜੋ, ਆ ਕੁਝ ਕਹਿਣਾ ਚਾਹੁੰਦੇ ਨੇ? ਹਾਂਜੀ,
ਬਹੁਤ ਵੱਡੀ ਗੱਲ ਹੈ ਜੀ।
ਜ਼ਿਆਦਾ ਲੰਬਾ ਨਾ ਕਰੋ। ਨਾ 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 ਨਾ, ਬਸ ਥੋੜੇ ਦੋ ਮਿੰਟ ਹੀ।
ਦੇਖੋ ਜੀ, ਫੀਲਿੰਗ ਬਹੁਤ ਵੱਡੀ ਹੁੰਦੀ ਹੈ ਮਾਂ ਪਿਓ।
ਕਿਹੜਾ? ਚਲਿਏ, ਠੀਕ ਹੈ ਜੀ, ਚਲੋ ਕਰੋ ਫਿਰ।
ਓਕੇ, ਦੇਖੋ ਜੀ, ਮਾਂ ਪਿਓ ਦੇ ਸਾਹਮਣੇ ਅਸੀਂ ਹਮੇਸ਼ਾ ਜਵਾਕ ਹੀ ਹਾਂ ਉਹਨਾਂ ਦੇ, ਤੇ ਸਾਡੀ ਕੋਈ ਔਕਾਤ ਨਹੀਂ ਹੁੰਦੀ। ਤੇ ਮੈਂ ਵੀ ਉੱਥੇ ਹੀ ਬੈਠਾ ਹੋਇਆ ਸੀ, ਮੈਂ ਪਾਪਾ ਦੇ ਕੋਲ ਨੇੜੇ ਥੱਲੇ ਬੈਠਾ ਹੋਇਆ ਸੀ, ਤੇ ਮੈਂ ਬਹੁਤ ਖੁਸ਼ ਹੋਇਆ ਕਿ ਪਾਪਾ ਨੇ ਫਿਲਮ ਵੇਖੀ ਐਂਡ ਆਡੀਅੰਸ ਦੇ ਨਾਲ ਬੈਠ ਕੇ ਜਦੋਂ ਅਸੀਂ ਫਿਲਮ ਵੇਖਦੇ ਹਾਂ ਤੇ ਆਡੀਅੰਸ ਦਾ ਜੋ ਰਿਐਕਸ਼ਨ ਹੁੰਦਾ ਹੈ, ਉਹ ਮੈਨੂੰ ਲੱਗਦਾ ਮੇਰੇ ਤੋਂ ਵੀ ਜ਼ਿਆਦਾ ਡੈਡ ਇੰਜੋਏ ਕਰ ਰਹੇ ਸੀ ਐਂਡ ਬਹੁਤ ਵਧੀਆ ਇਮੋਸ਼ਨਲ ਫੀਲਿੰਗਸ। ਜਿਹੜੇ ਜਿਹੜੇ ਸੀਨ 'ਚ ਮੈਂ ਨਹੀਂ ਸੀ, ਉਸ ਸੀਨ 'ਚ ਪਾਪਾ ਨੂੰ ਵੇਖ ਰਿਹਾ ਸੀ, ਜਿਹੜੇ ਜਿਹੜੇ ਸੀਨ 'ਚ ਮੈਂ ਸੀ, ਮੈਂ ਆਪਣੇ ਆਪ ਨੂੰ ਵੇਖ ਰਿਹਾ ਸੀ। ਇਹ ਸੱਚੀ ਗੱਲ ਹੈ ਯਾਰ, ਐਕਟਰ ਐਕਟਰ ਹੁੰਦਾ ਹੈ।
ਬਈ ਤੁਸੀਂ ਮੰਨਦੇ ਹੋ ਨਾ, ਤੁਹਾਡਾ ਇਹ ਰੰਗ ਕਾਫੀ ਟਾਈਮ ਤੋਂ ਗਾਇਬ ਸੀਗਾ ਤੇ ਅਵਤਾਰ ਬਾਈ ਉਹਨਾਂ ਨੇ ਮੈਨੂੰ ਲੱਗਦਾ ਚੰਗੀ ਤੁਹਾਡੀ ਨਬਜ਼ ਪਕੜੀ, ਬਹੁਤ ਅੱਛੇ ਤਰੀਕੇ ਨਾਲ ਤੁਹਾਡੇ ਤੋਂ ਕੰਮ ਕਰਵਾ ਲਿਆ ਉਹਨੇ।
ਬਿਲਕੁਲ ਨਹੀਂ, ਐਕਚੁਅਲੀ ਕੀ ਹੈ, ਅਵਤਾਰ ਜੀ ਨੂੰ ਇਸ ਰੋਲ 'ਚ ਬਹੁਤ ਵਧੀਆ ਪਤੀ ਚਾਹੀਦਾ ਸੀ ਤੇ ਮੇਰੇ ਕੋਲ ਅੱਠ ਸਾਲ ਦੀ ਪੂਰੀ ਟ੍ਰੇਨਿੰਗ ਹੈ।
ਉਹ ਟ੍ਰੇਨਰ ਵੀ ਸਾਡੇ ਨਾਲ ਆਏ ਹੋਏ ਨੇ।
ਹਾਂ, ਮੇਰੀ ਮੇਨ ਹੀਰੋਇਨ ਜੋ ਹੈਗੀ ਉੱਥੇ ਹੈ, ਅਮਲੀ ਥੱਲੇ ਖੜੀ ਹੋਈ।
ਹਾਂ, ਆ ਜਾਓ ਆ ਜਾਓ, ਉੱਪਰ ਆ ਜਾਓ।
ਹਾਂ ਹਾਂ, ਤੇਰੇ ਬਿਨਾਂ ਕਿਵੇਂ ਚੱਲੂ ਸਾਡੀ ਜ਼ਿੰਦਗੀ। ਹਾਂ, ਇਹਨਾਂ ਨੇ ਮੈਨੂੰ ਅੱਠ ਸਾਲ ਟ੍ਰੇਨਿੰਗ ਦਿੱਤੀ ਤੇ ਉਸ ਤੋਂ ਬਾਅਦ ਮੈਨੂੰ ਉਹ ਰੋਲ ਮਿਲਿਆ।
ਹੁਣ ਤਾਂ ਮੈਂ ਦੱਸ ਦੂੰ ਤੁਸੀਂ ਸੀਰੀ ਕਿਹਨਾਂ ਦੇ ਹੋ।
ਕਿਹੋ ਜਿਹਾ ਲੱਗਿਆ? ਮੈਂ ਕੁਝ ਠੀਕ ਠਾਕ ਕੀਤਾ ਐਜ਼ ਅ ਪਤੀ?
ਟ੍ਰੇਨਿੰਗ ਚ ਪਾਸ ਹੋ ਗਏ ਤੁਸੀਂ ਤਾਂ।
ਅੱਛਾ, ਮੈਂ ਟ੍ਰੇਨਿੰਗ ਚ ਪਾਸ ਹੋ।
ਪੱਪੂ ਪਾਸ ਹੋ ਗਏ।
ਚਲੋ
ਬਾਕੀ ਕਸਰ ਤੁਸੀਂ ਪੂਰੀ ਕਰਤੀ।
ਹਾਂ,
ਚਲੋ, ਸਭ
ਤਾਂ ਮੈਂ ਨਾ ਬਾਈ ਉਹਨਾਂ ਨੇ ਇੱਕ ਵਾਰੀ ਕਿਹਾ ਸੀਗਾ, ਕਹਿੰਦਾ ਮੈਂ ਨਾ ਸੀਰੀ ਆਪਣੀ ਵਾਈਫ ਦਾਂਗਾ। ਤੁਸੀਂ ਮਾੜਾ ਕਲੀਅਰ ਕਰ ਦਿਓ, ਸੱਚੀ ਗੱਲ ਹੈ?
ਆ ਜਾਓ, ਇੱਧਰ ਆ ਜਾਓ।
ਅੱਜ
ਮਾਈਕ ਤੇ ਆ ਗਏ।
ਮੈਂ ਕਿਹਾ ਸੀ ਕਿ ਮੈਂ ਤੁਹਾਡਾ ਸੀਰੀ ਹਾਂ।
ਹਾਂ, ਗੱਲ ਤਾਂ ਫਿਰ ਸਹੀ ਹੈ ਨਾ ਕਿ ਮੈਨੂੰ ਪਾਣੀ ਰੋਟੀ ਤੁਸੀਂ ਲਿਆ ਕੇ ਖਵਾਣੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਫੀਲਿੰਗ ਲੈ ਰਹੇ ਹੋ ਤੁਸੀਂ, ਸਹੀ ਹੈ।
ਹਾਂ, ਤਾਂ ਫਿਰ Siri ਤਾਂ ਬਹੁਤ ਵਧੀਆ ਹੈ।
ਕਮਾਂਡ ਕਿਹੜੀ ਦਿੱਤੀ ਜਾਂਦੀ ਹੈ ਜ਼ਿਆਦਾਤਰ, ਸ਼ਾਪਿੰਗ ਦੇ ਲਈ ਜਾਂ ਕਿੱਦਾਂ?
ਤੂੰ ਹਮੇਸ਼ਾ ਇਹੋ ਜਿਹੀ ਗੱਲਾਂ ਕਰਦਾ ਹੈ।
ਤੂੰ ਇਹਨਾਂ
ਇਹਨੇ ਜਦੋਂ
ਮੈਂ ਮੈਂ ਤੁਹਾਨੂੰ ਸੌ
ਦਾ ਇਕੱਲੇ ਰੌਲਾ ਪਵਾਉਣਾ।
ਇੰਟਰਵਿਊ ਵੀ ਕੀਤਾ ਸੀ, ਇਹ ਮੇਰੇ ਤੋਂ ਟਿਪ ਲੈ ਰਿਹਾ ਸੀ, ਕੁੜੀ ਕਿਆ ਹੈ, ਕੁੜੀ ਕਿਵੇਂ ਪਟਾ ਹੈ,
ਮੇਰਾ ਹੋਇਆ ਨਹੀਂ ਨਾ ਹਲੇ।
ਉਹਨਾਂ ਵੀ
ਦੱਸੋ।
ਨਹੀਂ, ਸਿੰਪਲ ਜੀ ਗੱਲ ਹੈ, ਮੇਰੀ ਥੋੜੀ ਜਿਹੀ ਉਹ ਸੁਣ ਲੈਂਦੇ ਆ, ਉਹਨਾਂ ਦੀ ਥੋੜੀ ਜਿਹੀ ਮੈਂ ਸੁਣ ਲੈਂਦੀ ਹਾਂ।
ਨਹੀਂ, ਹਾਂ,
ਬਹੁਤ ਸੋਹਣੇ।
ਮੈਮ, ਅਸੀਂ ਨਾ ਫਿਲਮ ਦੇ ਵਿੱਚ ਵੇਖਿਆ ਕਿ ਬਹੁਤ ਖਾਸ ਤਰੀਕੇ ਨਾਲ ਆਪਣੀ ਹੀਰੋਇਨ ਨੂੰ ਪ੍ਰਪੋਜ਼ ਕਰਦੇ ਆ ਨਾ, ਤੇ ਉਸ ਸੀਨ ਦੇ ਵਿੱਚ ਤੁਸੀਂ ਕਿਹਾ ਵੀ ਘਰੇ ਚੱਲੋ ਮੈਂ ਦੱਸਦੀ ਆ, ਜਾਂ ਫਿਰ ਤੁਹਾਨੂੰ ਕਿਵੇਂ ਪ੍ਰਪੋਜ਼ ਕੀਤਾ ਸੀ ਉਹਨਾਂ ਨੇ, ਮੈਂ ਜਾਣਨਾ ਚਾਹੁੰਦਾ ਆ।
ਹਾਂਜੀ।
ਪੰਗੇ ਲੈਂਦੇ ਨੇ। ਚਲੋ ਆਪਾਂ ਸਮ ਅਪ ਕਰੀਏ ਹੁਣ ਗੱਲਾਂ ਨੂੰ।
ਯਾਰ ਤੂੰ ਤੂੰ Heysirivesiri ਦਾ ਪ੍ਰੋਮੋਸ਼ਨ ਕਰਨਾ ਹੈ, ਮੇਰੀ ਲਵ ਸਟੋਰੀ ਦਾ ਪ੍ਰੋਮੋਸ਼ਨ ਕਰਨਾ ਹੈ ਤੂੰ।
ਇਹਨਾਂ ਨੇ ਬਹੁਤ ਪੰਜਾਬੀਆਂ ਵਰਗਾ ਪ੍ਰਪੋਜ਼ਲ ਦਿੱਤਾ ਸੀ। ਇਹਨਾਂ ਨੇ ਮੈਨੂੰ ਕਹਿਤਾ ਸੀ ਕਿ ਚਲ ਇਸ ਡੇਟ ਨੂੰ ਸਾਡਾ ਵਿਆਹ ਹੈ, ਤੁਸੀਂ ਆ ਜਿਓ।
Very good.
ਪਰ ਪਰ ਇੱਕ ਮੇਰਾ ਸਵਾਲ ਹੈ ਮੈਡਮ ਨੂੰ ਵੀ ਸੰਭਾਲ ਕੇ ਰੱਖੋ, ਜੱਟ ਕਿਤੇ ਭਜਾ ਕੇ ਨਾ ਲੈ ਜੇ ਕਿਸੇ ਨੂੰ। ਇਹ ਜੱਟ ਸ਼ਰਾਰਤੀ ਹੈ, ਠੀਕ ਨਹੀਂ ਹੈਗਾ ਇਹ।
ਧੰਨਵਾਦ ਜੀ, ਧੰਨਵਾਦ ਜੀ। ਮੈਂ ਤੁਹਾਡੇ ਲਈ ਸ਼ਰਾਰਤੀ ਹਾਂ।
ਹਾਂ, ਠੀਕ ਹੈ ਜੀ।
ਚਲੋ ਆਪਾਂ thank you.
Thank you so much. Hey Siri ਵੇ ਸੀਰੀ ਨੂੰ ਇਹੀ ਤਰੀਕੇ ਨਾਲ ਤੁਸੀਂ ਸਾਰੇ ਪਿਆਰ ਦਿਓ।
ਚਲੋ ਦੱਸੋ ਜੀ, ਆਜੋ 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 ਆਜੋ।
ਹਾਂ ਸਰ, ਆਓ ਸਰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਖੁਸ਼ੀ ਹੈ ਕਿਉਂਕਿ ਇਹ ਫਿਲਮ ਜਿਹੜੀ ਹੈ ਨਾ, ਅਸਲ ਮੇਰੀ ਆਪਣੀ ਪਿਆਰੀ ਧਰਤੀ ਦੇ ਉੱਤੇ ਉਪਜੀ ਗਈ ਕਹਾਣੀ ਹੈ। ਅਵਤਾਰ ਬਾਈ, ਅਮਨ, ਦੋਨੇ ਮੇਰੇ ਪਿਆਰੇ ਤਕਰੀਬਨ ਮੇਰੀ ਹੀ ਧਰਤੀ ਦੇ ਮੇਰੇ ਗੁਆਂਢੀ ਨੇ। ਔਰ ਸਭ ਤੋਂ ਵਧੀਆ ਗੱਲ ਲੱਗੀ ਮੈਨੂੰ, ਮੇਰੇ ਫਿਲਮੀ ਮਿੱਤਰ, ਬਹੁਤ ਪਿਆਰੇ ਮਿੱਤਰ ਨੇ ਹਰਦੀਪ ਜੀ, ਹਰਦੀਪ ਜੀ, ਕਿਉਂਕਿ ਇਹਨਾਂ ਨੇ ਸਾਡੀ ਤੀ ਨੂੰ ਬੜਾ ਪਿਆਰ ਦੇ ਨਾਲ ਉਭਾਰਿਆ।
ਫਿਲਮੀ ਮਿੱਤਰ, ਅਸਲੀ ਮਿੱਤਰ ਸ਼ੁਕਰੀਆ।
ਤੀ ਸੰਗਰੂਰ ਜ਼ਿਲ੍ਹੇ ਵਾਲੇ ਅਸੀਂ ਸਾਰੇ ਹੀ ਤੀ ਕਹਿੰਦੇ ਹਾਂ। ਔਰ ਮੈਨੂੰ ਯਾਦ ਹੈ, ਮੈਂ ਮੌੜ ਫਿਲਮ ਵੇਲੇ ਮੈਥੋਂ ਸੀ ਕਿਹਾ ਗਿਆ ਸੀ, ਪਰ ਮੈਥੋਂ ਜਤਿੰਦਰ ਨੇ, ਜਤਿੰਦਰ ਮੌੜ ਨੇ ਕਿਹਾ, ਬਾਈ ਸੰਗਰੂਰ ਦੀ ਕਹਾਣੀ ਹੈ। ਮੈਂ ਭੁੱਲ ਗਿਆ ਸੀ, ਫਿਰ ਮੈਨੂੰ ਤੀ ਕਹਿਣਾ ਪਿਆ ਉੱਥੇ। ਸੋ ਇਸ ਕਰਕੇ ਮੈਨੂੰ ਬਹੁਤ ਪਿਆਰੀ ਫਿਲਮ ਲੱਗੀ। ਮੈਂ ਅਵਤਾਰ ਨੂੰ ਔਰ ਅਮਨ ਨੂੰ ਤੇ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਦਿਲੋਂ ਮੇਰਾ ਦਿਲ ਕੀਤਾ ਜਿੱਥੇ ਚੜ੍ਹਨ ਨੂੰ ਨਹੀਂ, ਮੈਂ ਕਦੇ ਚੜ੍ਹਿਆ ਨਹੀਂ ਕਿਸੇ ਦੂਜੇ ਦੇ, ਕਿਉਂਕਿ ਮੈਂ ਫਿਲਮ ਦਾ ਹਿੱਸਾ ਨਹੀਂ, ਲੇਕਿਨ ਮੇਰੇ ਗੁਆਂਢੀ ਔਰ ਮੇਰਾ ਡਾਇਰੈਕਟਰ ਵੀ ਹੈ। ਕੁਝ ਫਿਲਮਾਂ ਮੈਂ ਇਹਨਾਂ ਨਾਲ ਵੀ ਕੀਤੀਆਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਔਰ ਇਹ ਫਿਲਮ ਖਾਸ ਕਰਕੇ ਮੈਂ ਇਹਦੀ ਬਹੁਤ ਤਾਰੀਫ ਕਰਾਂਗਾ ਕਿਉਂਕਿ ਮੈਨੂੰ ਪੂਰੀ ਵਧੀਆ ਫਿਲਮ ਲੱਗੀ ਔਰ ਪੂਰਾ ਅਸੀਂ ਇੰਜੋਏ ਕੀਤਾ। ਕਿਸੇ ਕਿਸਮ ਦੀ ਕੋਈ ਫੂਡ ਕਮੇਡੀ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਨਹੀਂ ਸਾਨੂੰ ਦਿਖੀ ਇਹਦੇ 'ਚ। ਬੜੀ ਪਿਆਰੀ ਕਮੇਡੀ ਦੋਨਾਂ ਮੀਆਂ ਬੀਬੀ ਨੇ ਕੀਤੀ ਹੈ, ਹਰਦੀਪ ਭਾਜੀ ਨੇ ਔਰ ਅਨੀਤਾ ਭੈਣ ਜੀ ਨੇ। ਔਰ ਇਸੇ ਤਰੀਕੇ ਨਾਲ ਲਾਸਟ ਦਾ ਸੀਨ ਸੀ ਨਾ ਜਿਹੜਾ ਬਿਲਕੁਲ ਇਮੋਸ਼ਨਲ ਕਰ ਗਿਆ ਯਾਰ, ਉਹ ਤੁਸੀਂ ਸਾਰਿਆਂ ਨੇ ਦੇਖਿਆ। ਮੈਂ ਕਈਆਂ ਨੇ ਮੇਰੇ ਆਪਣੀਆਂ ਅੱਖਾਂ ਭਰ ਕੇ ਆ ਗਈਆਂ ਸੀ ਉਸ ਟਾਈਮ ਤੇ। ਧੰਨਵਾਦ, ਸਤਿ ਸ੍ਰੀ ਅਕਾਲ। ਔਰ ਸਾਰਿਆਂ ਨੂੰ ਬੇਨਤੀ ਕਰਦਾ, ਇੰਜੋਏ ਕਰੋ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।